ਇੱਕ ਫਕੀਰ ਨੇ ਮੌਤ ਨੂੰ ਫਰਿਆਦ ਕੀਤੀ ਕਿ ਤੂੰ ਉਦੋਂ ਆਈਂ ਜਦੋਂ ਮੈਂ ਖੁਦਾ ਦੀ ਯਾਦ ਵਿੱਚ ਹੋਵਾਂ, ਤੈਨੂੰ ਆਉਣ 'ਚ ਮਜ਼ਾ ਆਵੇ ਤੇ ਮੈਨੂੰ ਜਾਣ ਵਿੱਚ। ਜੋ ਕੁਝ ਲਿਖਿਆ ਨਸੀਬ 'ਚ ਸਾਡੇ, ਉਹੀ ਤੂੰ ਲੈਣਾ, ਉਹੀ ਯਾਰਾ ਮੈਂ ਲੈਣਾ। ਤੇਰੀਆਂ ਮੇਰੀਆਂ ਆਕੜਾਂ ਕਿਸ ਕਰਕੇ, ਤੂੰ ਵੀ ਢਹਿ ਪੈਣਾ ਤੇ ਮੈਂ ਵੀ ਢਹਿ ਪੈਣਾ। ਸੱਦਾ ਆਇਆ ਤੇ ਬੁੱਕਲਾਂ ਮਾਰ ਤੁਰ ਪੈਣਾ, ਨਾ ਕੁਝ ਤੂੰ ਲੈਣਾ ਨਾ ਹੀ ਕੁਝ ਮੈਂ ਲੈਣਾ। ਜੋ ਕੁਝ ਗੁਜ਼ਰੇਗੀ ਜਾਨ ਆਪਣੀ ਤੇ, ਉਹੀ ਤੂੰ ਸਹਿਣਾ, ਉਹੀ ਮੈਂ ਸਹਿਣਾ। ਤੇਰਾ ਮੇਰਾ ਕੀ ਝਗੜਾ ਬੁੱਲ੍ਹਿਆ, ਨਾ ਤੂੰ ਰਹਿਣਾ ਨਾ ਹੀ ਮੈਂ ਰਹਿਣਾ, ਨਾ ਤੂੰ ਰਹਿਣਾ ਨਾ ਹੀ ਮੈਂ ਰਹਿਣਾ। ਸਿੱਖ ਲੈ ਰਹਿਣਾ ਰੱਬ ਦੇ ਰੰਗ ਵਿੱਚ, ਨਾ ਕਰ ਤੂੰ ਚਤੁਰਾਈਆਂ। ਸਾਰੀ ਦੁਨੀਆ ਤੇਰੀ ਹੈ ਜੇ ਮਨ ਦੇ ਵਿੱਚ ਚੰਗਿਆਈਆਂ। ਤੇ ਇੱਕ ਦਿਨ ਸਭ ਨੇ ਤੁਰ ਜਾਣਾ, ਚਾਹੇ ਲੱਖ ਕਰੀਏ ਫਰਿਆਦਾਂ। ਦਿਲ ਮਿਲਿਆਂ ਤੇ ਮੇਲੇ ਇੱਥੇ, ਤੇ ਵਿਛੜ ਗਿਆਂ ਦੀਆਂ ਯਾਦਾਂ। ਮਿੱਟੀ ਨਾ ਫਰੋਲ ਫਰੀਦਾ, ਯਾਰ ਗਵਾਚੇ ਨਹੀਂ ਲੱਭਦੇ। ਤੇ ਤੂੰ ਕੀ ਜਾਣੇ ਯਾਰ ਫਰੀਦਾ, ਰੋਟੀ ਬੰਦਾ ਖਾ ਜਾਂਦੀ ਏ। ਮਾਲਕਾ ਅਮੀਰ ਰੱਖੀਂ ਭਾਵੇਂ ਗਰੀਬ ਰੱਖੀਂ, ਜੋ ਕਦੇ ਨਾ ਮਰੇ ਇਹੋ ਜਿਹਾ ਜ਼ਮੀਰ ਰੱਖੀਂ। ਹਰ ਥਾਂ ਤੇ ਰੱਬ ਵਸਦਾ ਏ, ਪਰ ਥਾਂ ਥਾਂ ਤੇ ਸਜਦੇ ਨਹੀਂ ਹੁੰਦੇ, ਥਾਂ ਥਾਂ ਤੇ ਸਜਦੇ ਨਹੀਂ ਹੁੰਦੇ। ਫਿਕਰ ਕਰਿੰਦੇ ਬਾਵਰੇ ਤੇ ਜ਼ਿਕਰ ਕਰਿੰਦੇ ਸਾਧ। ਉੱਠ ਫਰੀਦਾ ਜ਼ਿਕਰ ਕਰ ਤੇ ਫਿਕਰ ਕਰੇਗਾ ਆਪ। ਸੋਚ ਸੋਚ ਕੇ ਚੱਲ ਮਨਾ, ਇੱਥੇ ਪੈਰ ਪੈਰ ਤੇ ਰੋੜੇ ਨੇ। ਤੈਨੂੰ ਨਿੰਦਣ ਵਾਲੇ ਬਹੁਤੇ ਨੇ ਤੇ ਸਿਫਤਾਂ ਵਾਲੇ ਥੋੜੇ ਨੇ। ਲੱਭ ਵੇ ਮੁਰੀਦਾ ਘਰ ਉਸ ਮਾਹੀ ਦਾ, ਜਿੱਥੇ ਜਾ ਕੇ ਮੁੱਕ ਜਾਵੇ ਸਵਾਲ ਹਰ ਰਾਹੀ ਦਾ।
ਬੈਠਾ ਆਲਮ ਲੈ ਕੇ ਕਿਤਾਬਾਂ, ਅੱਖਰਾਂ ਵੱਲ ਤਾਂ ਵੇਖਦਾ ਹੀ ਨਹੀਂ। ਜੰਗਲ ਬੇਲੇ ਲੱਭੇ ਰੱਬ ਨੂੰ, ਆਪਣੇ ਦਿਲ ਅੰਦਰ ਤਾਂ ਵੇਖਦਾ ਹੀ ਨਹੀਂ। ਤੇ ਕੋਈ ਹਾਲਾਤ ਨਹੀਂ ਸਮਝਦਾ, ਕੋਈ ਜਜ਼ਬਾਤ ਨਹੀਂ ਸਮਝਦਾ। ਗੁੱਸੇ ਨੂੰ ਤਾਂ ਹਰ ਕੋਈ ਵੇਖ ਲੈਂਦਾ, ਗੁੱਸੇ ਪਿੱਛੇ ਲੁਕਿਆ ਕੋਈ ਪਿਆਰ ਨਹੀਂ ਸਮਝਦਾ। ਕਦਰ ਕਰਿਆ ਕਰ ਰੱਬ ਦੀਆਂ ਦਿੱਤੀਆਂ ਦਾਤਾਂ ਦੀ, ਦੁਖੀ ਤਾਂ ਸਾਰਾ ਹੀ ਜਹਾਨ ਹੈ। ਇੱਥੇ ਉਹ ਵੀ ਜ਼ਿੰਦਗੀ ਜਿਉਂਦਾ ਹੈ, ਨੀਲੀ ਛਤਰੀ ਹੀ ਜਿਸ ਦਾ ਮਕਾਨ ਹੈ। ਵਿਛੋੜਾ ਦੇਣ ਵਾਲੇ ਮੁੜ ਨਾ ਰਲ ਕੇ ਬਹਿੰਦੇ, ਵਿਛੋੜਾ ਵਿਛੋੜਾ ਸਭ ਕਹਿੰਦੇ। ਜਿਨ੍ਹਾਂ ਦੇ ਆਪਣੇ ਵਿਛੜੇ ਬਾਹਰੋਂ ਚੁੱਪ ਕਰਕੇ ਰਹਿੰਦੇ, ਉਹ ਅੰਦਰੋਂ ਅੰਦਰ ਬੋਲਦੇ ਨਾ ਕੁਝ ਬੋਲ ਕੇ ਕਹਿੰਦੇ। ਵਿਛੋੜੇ ਦਾ ਦੁੱਖ ਨਾ ਸਾਂਝਦੇ, ਬਸ ਇਕੱਲਿਆਂ ਹੀ ਸਹਿੰਦੇ, ਬਸ ਇਕੱਲਿਆਂ ਹੀ ਸਹਿੰਦੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ Ruhani Safar ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।